ਫਿਰੋਜ਼ਪੁਰ ਫਾਜ਼ਿਲਕਾ ਰੋਡ ਵਾਪਰਿਆ ਭਿਆਨਕ ਸੜਕ ਹਾਦਸਾ। ਮੁੰਬਈ ਤੋਂ ਜਲੰਧਰ ਜਾ ਰਿਹਾ ਸਬਜ਼ੀ ਦਾ ਭਰਿਆ ਟਰੱਕ ਬੇਕਾਬੂ ਹੋ ਕੇ ਪਲਟਿਆ, ਡਰਾਈਵਰ ਦੀ ਮੌਕੇ ਤੇ ਮੌਤ, ਇੱਕ ਜ਼ਖਮੀ। ਫਿਰੋਜ਼ਪੁਰ ਨੈਸ਼ਨਲ ਹਾਈਵੇ ਤੇ ਇੱਕ ਵੱਡਾ ਹਾਦਸਾ ਵਾਪਰਿਆ। ਦੇਰ ਰਾਤ ਮੁੰਬਈ ਤੋਂ ਸਬਜ਼ੀ ਲੈ ਕੇ ਜਲੰਧਰ ਜਾ ਰਿਹਾ ਟਰੱਕ ਸੰਤੁਲਨ ਵਿਗੜਨ ਕਰਕੇ ਬੇਕਾਬੂ ਹੋ ਕੇ ਖੱਡ ਵਿੱਚ ਜਾ ਡਿੱਗਿਆ। ਟਰੱਕ ਦੀ ਸਪੀਡ ਇੰਨੀ ਜ਼ਿਆਦਾ ਸੀ ਕਿ ਦੋ ਰੁੱਖਾਂ ਨੂੰ ਚੀਰਦਾ ਹੋਇਆ ਟਰੱਕ ਗਹਿਰੇ ਖੱਡ ਵਿੱਚ ਜਾ ਕੇ ਪਲਟਿਆ, ਜਿਸ ਕਾਰਨ ਡਰਾਈਵਰ ਦੀ ਮੌਕੇ ਤੇ ਮੌਤ ਹੋ ਗਈ ਅਤੇ ਉਸ ਦਾ ਸਾਥੀ ਜੋ ਕਿ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਜਿਸ ਡਰਾਈਵਰ ਦੀ ਮੌਤ ਹੋਈ ਹੈ, ਉਹ ਭੈਣੀ ਸਾਹਿਬ ਦਾ ਦੱਸਿਆ ਜਾ ਰਿਹਾ ਹੈ। ਉਧਰ ਜਾਂਚ ਅਧਿਕਾਰੀ ਨੇ ਦੱਸਿਆ ਕਿ ਦੇਰ ਰਾਤ ਬੇਕਾਬੂ ਹੋਇਆ ਟਰੱਕ ਖੱਡ ਵਿੱਚ ਪਲਟਿਆ, ਜਿਸ ਵਿੱਚ ਇੱਕ ਦੀ ਮੌਤ ਹੋਈ ਹੈ ਅਤੇ ਅੱਗੇ ਦੀ ਜਾਂਚ ਕੀਤੀ ਜਾ ਰਹੀ ਹੈ। ਮ੍ਰਿਤਕ ਦੀ ਡੈੱਡ ਬਾਡੀ ਨੂੰ ਮੋਰਚਰੀ ਦੇ ਵਿੱਚ ਰਖਵਾਇਆ ਗਿਆ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।
ਮੇਰਾ ਨਾਮ ਸੰਜੇ ਹੈ।
ਕਿਹਨਾਂ ਦੀ ਗੱਡੀ ਸੀ?
ਮੇਰੀ ਆਪਣੀ ਗੱਡੀ ਹੈ ਜੀ।
ਕਿੱਥੋਂ ਆ ਰਹੀ ਸੀ?
ਇਹ ਬੰਬੇ ਵੱਲੋਂ ਆ ਰਹੀ ਹੈ ਰਾਜਮਾਰ ਐਮਪੀ ਚੋਂ।
ਹਾਂ ਹਾਂ ਕੀ ਹੋਇਆ ਕੀ?
ਭਿੰਡੀ ਤੇ ਕਰੇਲੇ। ਇਹ ਜਲੰਧਰ।
ਜਲੰਧਰ ਜਾਣਾ ਸੀ?
ਜਲੰਧਰ ਜਾਣਾ।
ਕੀ ਹੋਇਆ ਕੀ ਇੱਥੇ?
ਇਹ ਮੋੜ ਬੜਾ ਗੋਲ ਹੈ ਜੀ, ਇੱਥੋਂ ਡਰਾਈਵਰ ਨੂੰ ਪਤਾ ਨਹੀਂ ਲੱਗਾ ਤੇ ਕੱਟ ਮਾਰਦੇ ਮਾਰਦੇ ਉਹ ਇੱਥੋਂ ਚੜਿਆ ਇੱਥੇ ਖੰਭੇ ਤੇ ਤੇ ਗੱਡੀ ਸੰਭਾਲੀ ਨਹੀਂ ਗਈ ਤੇ ਉਹ ਜਾ ਕੇ ਉੱਥੇ ਪੇੜ 'ਚ ਜਾ ਕੇ ਵੱਜ ਗਈ, ਪਲਟ ਗਈ ਹੈ। ਥੱਲੇ ਟੋਇਆ ਸੀ ਤੇ ਉਹਦੇ ਕਾਰਨ ਨਾ ਮਤਲਬ ਗੱਡੀ ਸੰਭਾਲੀ ਨਹੀਂ ਗਈ ਉਹਦੇ ਤੋਂ।
ਕਿੰਨੇ ਇਹਦੇ ਵਿੱਚ ਸਵਾਰ ਸੀ?
ਦੋ ਜਣੇ ਸੀ।
ਬਚ ਗਏ ਕਿੱਦਾਂ?
ਇੱਕ ਬੰਦੇ ਦੀ ਡੈਥ ਹੋ ਗਈ ਹੈ ਜੀ, ਦੂਸਰੇ ਬੰਦੇ ਦਾ ਹਾਲੇ ਪਤਾ ਨਹੀਂ ਲੱਗ ਰਿਹਾ, ਪਤਾ ਕਰਦੇ ਪਏ ਆ।
ਡੈਥ ਕਿੰਦੀ ਹੋਈ ਹੈ?
ਮੇਰੇ ਡਰਾਈਵਰ ਦੀ ਇੱਕ ਦੀ।
ਡਰਾਈਵਰ ਦੀ ਹੋਈ ਹੈ?
ਹਾਂ, ਇੱਕ ਡਰਾਈਵਰ ਸਕੱਤਰ ਸਿੰਘ ਹੀ ਤੇ ਇੱਕ ਦੂਸਰਾ ਬੰਦਾ ਹੈ ਮਲਕੀਤ ਸਿੰਘ।
ਕੀ ਨਾਂ ਹੈ ਡਰਾਈਵਰ ਦਾ? ਉਹ ਹੈਲਪਰ ਸੀਗਾ?
ਦੋਨੋਂ ਡਰਾਈਵਰ ਆ।
ਦੋਨੋਂ ਡਰਾਈਵਰ ਸੀਗੇ?
ਦੋਨੋਂ ਡਰਾਈਵਰ ਆ।
ਤੇ ਇੱਕ ਡਰਾਈਵਰ ਦੀ ਡੈਥ ਹੋ ਗਈ ਹੈ।
ਹਾਂਜੀ, ਇੱਕ ਡਰਾਈਵਰ ਦੀ ਡੈਥ ਹੋ ਗਈ।
ਹੁਣ ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਭਾਈ ਸਾਰਾ ਹੀ ਹੈ, ਗੱਡੀ ਦਾ ਟੋਟਲ ਲੋਸ ਹੋ ਗਈ ਹੈ ਤੇ ਮਾਲ ਦਾ ਵੀ ਨੁਕਸਾਨ ਹੋ ਗਿਆ। ਹੁਣ ਬੁਲਾਇਆ ਇੰਸ਼ੋਰੈਂਸ ਕੰਪਨੀ ਵਾਲੇ ਆਉਣਗੇ, ਉਹ ਦੇਖਣਗੇ ਆਪੇ। ਗੱਡੀ ਤਾਂ ਫੁੱਲ ਇੰਸ਼ੋਰਡ ਹੈ, ਨਵੀਂ ਗੱਡੀ ਹੈ ਮੇਰੀ। ਦੇਖਦੇ ਹਾਂ ਹੁਣ ਕੀ ਹੁੰਦਾ।
ਉਹਨੂੰ ਕਿੱਥੇ ਲੈ ਗਏ ਨੇ ਜਿਹੜਾ ਡੈਥ ਹੋਈ?
ਦੇਖੋ ਜੀ, ਉਹ ਜਿਹੜੀ ਡੈਥ ਹੋਈ ਹੈ, ਉਹ ਪਹਿਲੇ ਤਾਂ ਫਿਰੋਜ਼ਪੁਰ ਲੈ ਕੇ ਗਏ ਸੀ ਸਿਵਲ ਹਸਪੀਟਲ, ਮੁੜ ਕੇ ਲੈ ਕੇ ਗਏ ਸੀ ਫਰੀਦਕੋਟ। ਇੱਥੋਂ ਰੈਫਰ ਕਰਤਾ ਸੀ ਉਹਨਾਂ ਨੇ, ਰੈਫਰੈਂਸ ਕਰਤਾ ਸੀ ਉੱਥੇ ਫਰੀਦਕੋਟ ਤੇ ਫਰੀਦਕੋਟ ਹੀ ਡੈਥ ਹੋਈ ਉਹਦੀ।
ਉਹ ਦੂਜਾ ਜ਼ਖਮੀ?
ਦੂਜਾ ਜ਼ਖਮੀ।
ਕੀ ਨਾਮ ਕੀ ਤੁਹਾਡਾ?
ਮੇਰਾ ਨਰਿੰਦਰ ਸਿੰਘ।
ਨਰਿੰਦਰ, ਆਪਣੇ ਜਿਹੜਾ ਐਕਸੀਡੈਂਟ ਹੋਇਆ ਤੇ ਕੌਣ ਡੈਥ ਹੋਈ ਤੇ ਕੀ ਹੋਇਆ?
ਇਹ ਜਿਹੜਾ ਡਰਾਈਵਰ ਹੈ ਨਾ ਮੁੰਡਾ, ਇਹ ਭੈਣੀ ਸਾਹਿਬ ਦਾ ਹੈ।
ਹਾਂਜੀ ਹਾਂਜੀ।
ਤੇ ਮੈਨੂੰ ਭੈਣੀ ਸਾਹਿਬ ਤੋਂ ਫੋਨ ਆਇਆ ਤਾਂ ਕਿ ਮੈਂ ਆਇਆ ਵੀ ਗੱਡੀ ਦੇਖਣ ਲਈ।
ਰਿਸ਼ਤੇਦਾਰੀ ਆਪਣਾ?
ਹਾਂ, ਰਿਸ਼ਤੇਦਾਰ ਆਪਣੇ, ਜਿਹੜਾ ਮੁੰਡੇ ਦੇ ਡਰਾਈਵਰ ਦੀ ਡੈਥ ਹੋਈ।
ਇਹ ਡਰਾਈਵਰੀ ਇੱਥੇ ਕਿੱਥੇ ਕਰਦਾ ਹੈ, ਕਿੱਥੋਂ ਲੈ ਕੇ ਆਏ ਸੀ?
ਇਹ ਗੱਡੀ ਹੈਗੀ ਅੰਮ੍ਰਿਤਸਰ ਦੀ ਤੇ ਬੰਬੇ ਤੋਂ ਲੈ ਕੇ ਆਇਆ ਪਿੰਡੀ ਵਿੱਚ ਸਬਜ਼ੀ ਹੈ ਤੇ ਲੈ ਕੇ ਜਾਣੀ ਸੀ ਜਲੰਧਰ ਇਹਨਾਂ ਨੇ।
ਹਾਂ ਹਾਂ। ਹਾਂ ਹਾਂ ਹਾਂ। ਜਲੰਧਰ ਲੈ ਕੇ ਜਾਣਾ?
ਜਲੰਧਰ ਲੈ ਕੇ ਜਾਣੀ ਸੀ।
ਭੈਣੀ ਭੈਣੀ ਤੋਂ ਲੈ ਕੇ ਆਏ?
ਆ ਭੈਣੀ ਸਾਹਿਬ ਤੋਂ ਆਏ ਵੀ ਇਹ ਡਰਾਈਵਰ ਜਿਹੜਾ ਭੈਣੀ ਸਾਹਿਬ ਦਾ ਹੈ।
ਤੇ ਇੱਥੇ ਕੀ ਸੰਤੁਲਨ ਵਿਗੜਿਆ, ਕੀ ਹੋਇਆ ਕੀ ਇਸ?
ਇਹ ਗੱਡੀ ਅਸਲ ਨਾ ਮੋੜ ਮੋੜਨ ਤੋਂ ਗੁੱਸੇ ਮੁੜੀ ਨਹੀਂ ਗੱਡੀ, ਭੁਲੇਖਾ ਪੈ ਗਿਆ ਕਿਤੇ।
ਹਾਂ ਹਾਂ। ਸੰਤੁਲਨ ਵਿਗੜ ਗਿਆ ਕਿਸ ਤਰ੍ਹਾਂ?
ਬਸ ਉਹੀ ਚੱਕਰ, ਗੱਡੀ ਤੇਜ਼ ਆਉਂਦੀ ਵੀ ਸਪੀਡ 'ਚ ਕਿਤੇ ਤੇ ਪਤਾ ਨਹੀਂ ਲੱਗਾ, ਸਿੱਧੀ ਗੱਡੀ ਥੱਲੇ ਉਤਰ ਗਈ।
ਕਿੰਨੇ ਜਣੇ ਇਹਦੇ ਸਵਾਰ ਦੱਸੇ ਜਾ ਰਹੇ?
ਇਕੱਲਾ ਡਰਾਈਵਰ।
ਕੱਲਾ ਡਰਾਈਵਰ ਨਹੀਂ, ਦੋ ਜਣੇ ਵੀ ਦੱਸੇ ਜਾ ਰਹੇ।
ਹਾਂ। ਨਹੀਂ, ਦੂਸਰੇ ਦਾ ਨਹੀਂ, ਇਕੱਲਾ ਡਰਾਈਵਰ ਸੀ ਇਹ ਟਾਈਮ। ਹਾਂ, ਹਾਂਜੀ ਹਾਂਜੀ, ਇਕੱਲਾ ਡਰਾਈਵਰ।
ਡਰਾਈਵਰ ਜਾ
ਇਹ ਪੂਰਾ ਮਾਮਲਾ ਕਿਵੇਂ ਐਕਸੀਡੈਂਟ ਹੋਇਆ?
ਇਹ ਨਾ ਰਾਤ ਵਕਤ ਕਰੀਬ ਬਾਰਾਂ ਕੁ ਵਜੇ ਦੀ ਗੱਲ ਹੈ ਜੀ, ਤੇ ਰਾਤ ਹਨੇਰਾ ਹੋਣ ਕਰਕੇ, ਲਾਈਟਾਂ ਪੈਣ ਕਰਕੇ ਡਰਾਈਵਰ ਨੂੰ ਪਤਾ ਨਹੀਂ ਲੱਗ ਸਕਿਆ ਵੀ ਅੱਗੇ ਚੌਂਕ ਹੈ, ਉਹ ਸਿੱਧੀ ਗੱਡੀ ਉਹਦੀ ਲੱਗ ਗਈ, ਜਿਸ ਕਰਕੇ ਗੱਡੀ ਪਲਟ ਗਈ ਹੈ ਜੀ। ਹੁਣ ਪਤਾ ਲੱਗਾ ਜੀ ਉਹਦੀ ਡਰਾਈਵਰ ਦੀ ਮੌਤ ਹੋ ਗਈ ਹੈ ਜੀ।
ਹੋਇਆ ਕਿੱਥੇ ਐਕਸੀਡੈਂਟ?
ਕਿਲੇ ਵਾਲਾ ਚੌਂਕ, ਫਿਰੋਜ਼ਪੁਰ ਕੈਂਟ।
ਉਹਨਾਂ ਨੇ ਵਿਗੜਿਆ ਕਿਸ ਤਰ੍ਹਾਂ?
ਇਹਨਾਂ ਨਹੀਂ ਕੁਛ ਕਹਿ ਸਕਦੇ, ਲਾਈਟਾਂ ਪੈਣ ਕਰਕੇ।
ਮੋੜ ਸੀਗਾ?
ਹਾਂਜੀ, ਮੋੜ ਕਰਕੇ।
ਚਲੋ ਚਲੋ।